ਬਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਅਮਨਦੀਪ ਕੌਰ ਸਵਾਗਤ ਕਰਦੀ ਹਾਂ ਤੁਹਾਡਾ A-gill-dairyfarm ਦੇ ਵਿੱਚ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਆਪਣੇ ਘਰ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਨਾਲ ਰਹਿ ਰਹੇ ਹੋਵੋਗੇ। ਵਾਹਿਗੁਰੂ ਜੀ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਚੜ੍ਹਦੀਆਂ ਕਲਾ ਬਖਸ਼ੇ। ਤੇ ਜੀ ਅੱਜ ਦੀ ਜਿਹੜੀ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ, ਪਸ਼ੂਆਂ ਦੇ ਵਿੱਚੋਂ ਕਰਦੇ ਹੈਗੇ। ਤੇ ਆਪਣੇ ਉਹ ਪਿੱਛੇ ਤੁਹਾਨੂੰ ਦਿਸ ਰਹੀਆਂ ਹੈਗੀਆਂ ਦੋ ਕੱਟੀਆਂ ਬੈਠੀਆਂ ਹੈਗੀਆਂ, ਘਰ ਦੀਆਂ ਪਾਲੀਆਂ ਹੋਈਆਂ। ਕਹਿੰਦੇ ਆ ਕਿ ਪਸ਼ੂਆਂ ਦੇ ਵਿੱਚੋਂ ਫਾਇਦਾ ਨਹੀਂ ਹੈਗਾ, ਬਚਤ ਨਹੀਂ ਹੁੰਦੀ ਹੈਗੀ। ਅੱਜ ਤੁਹਾਨੂੰ ਅਸੀਂ ਉਹਨਾਂ ਕੱਟੀਆਂ ਬਾਰੇ ਨੌਲੇਜ ਦੇਵਾਂਗੇ, ਜਾਣਕਾਰੀ ਦੇਵਾਂਗੇ, ਘਰ ਦੇ ਵਿੱਚ ਤੁਸੀਂ ਪਸ਼ੂ ਬੱਚਾ ਕਿਸ ਤਰ੍ਹਾਂ ਤਿਆਰ ਕਰ ਸਕਦੇ ਹੋ। ਤਾਂ ਇੱਧਰ ਇੱਕ ਇਹ ਹੋ ਜਾਂਦਾ ਵੀ ਮਿਹਨਤ ਆ ਨਾ ਜਿਹੜੀ, ਉਹ ਕਰਨੀ ਪੈਂਦੀ ਹੈਗੀ। ਮੰਜ਼ਿਲ ਤੱਕ ਪਹੁੰਚਣ ਲਈ ਆਪਾਂ ਨੂੰ ਮਿਹਨਤ ਬਹੁਤ ਜ਼ਰੂਰੀ ਆ, ਸਖਤ ਮਿਹਨਤ ਚਾਹੀਦੀ ਹੈਗੀ। ਤਾਂ ਕਰਕੇ ਆਪਾਂ ਉਦੋਂ ਮੰਜ਼ਿਲ 'ਤੇ ਪਹੁੰਚਦੇ ਹਾਂ ਜਦੋਂ ਆਪਾਂ ਮਿਹਨਤ ਕਰਦੇ ਹੈਗੇ। ਕਈ ਵਾਰ ਮਿਹਨਤ ਕਰਦੇ ਕਰਦਿਆਂ ਨੂੰ ਨਾ ਰੋੜੇ ਵੀ ਵੱਜਦੇ ਹੈਗੇ, ਤਾਂ ਉਹ ਰੋੜਿਆਂ ਨੂੰ ਪਾਸੇ ਕਰਨਾ ਆਪਣੇ 'ਚ ਹੀ ਹਿੰਮਤ ਹੁੰਦੀ ਆ ਵੀ ਆਪਣੇ 'ਚ ਹੀ ਹਿੰਮਤ ਲਿਆਓ ਵੀ ਉਹ ਰੋੜਿਆਂ ਨੂੰ ਪਾਸੇ ਕਰਕੇ। ਅਤੇ ਇਸ ਜਿਹੜੀ ਕੱਟੀਆਂ ਦੀ ਜਾਣਕਾਰੀ ਉਹ ਮੇਰੇ ਹਸਬੈਂਡ ਤੁਹਾਨੂੰ ਦੇਣਗੇ ਅੱਜ, ਅਤੇ ਆਪਾਂ ਉਹਨਾਂ ਨੂੰ ਪੁੱਛਦੇ ਆਂਗੇ। ਵੀਡੀਓ ਦੀ ਸ਼ੁਰੂਆਤ ਹੋ ਚੁੱਕੀ ਆ। ਪਹਿਲਾਂ ਜਿਹੜੇ ਆਪਣੇ ਚੈਨਲ 'ਤੇ ਨਵੇਂ ਆਏ ਆ, ਸਬਸਕ੍ਰਾਈਬ ਕਰ ਲਓ ਚੈਨਲ ਨੂੰ, ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਅੱਗੇ ਸ਼ੇਅਰ ਕਰ ਦਿਆ ਕਰੋ। ਅਤੇ ਮੈਨੂੰ ਅੱਜ ਤੁਸੀਂ ਵੀਡੀਓ ਦੇ ਵਿੱਚ ਇਹ ਦੱਸਣਾ ਹੈਗਾ ਵੀ ਤੁਹਾਨੂੰ ਪਸ਼ੂਆਂ ਦੇ ਪ੍ਰਤੀ ਜਾਣਕਾਰੀ ਚਾਹੀਦੀ ਆ ਜਾਂ ਮੇਰੇ ਦੂਸਰੇ ਬਲੌਗ ਤੁਸੀਂ ਦੇਖ ਸਕਦੇ ਹੋ, ਉਹ ਵੀ ਆਉਂਦੇ ਹੈਗੇ, ਤਾਂ ਤੁਹਾਨੂੰ ਮੇਰੀ ਕਿਹੜੀ ਵੀਡੀਓ ਵਧੀਆ ਲੱਗੀ ਹੈਗੀ। ਤਾਂ ਅੱਜ ਤੁਹਾਨੂੰ ਮੈਂ ਆਪਣੇ ਹਸਬੈਂਡ ਨੂੰ ਪੁੱਛਦੇ ਹਾਂ, ਉਹਨਾਂ ਨੂੰ ਉਹ ਕੱਟੀਆਂ ਦੇ ਬਾਰੇ ਜਾਣਕਾਰੀ ਦੇਣਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਤੇ ਸੁਣਨਾ। ਲਓ ਜੀ, ਹੁਣ ਅਸੀਂ ਇਹਨਾਂ ਨੂੰ ਪਾਣੀ ਪਿਆ ਰਹੇ ਆਂਗੇ, ਇਹਨਾਂ ਨੂੰ ਨਵਾਉਣਾ ਹੈਗਾ। ਲਾਈਟ ਚਲੀ ਗਈ ਆ ਤਾਂ ਇਸ ਕਰਕੇ ਬਾਲਟੀ ਨਾਲ ਪਾਣੀ ਪਿਆ ਰਹੇ ਆਂਗੇ। ਤੇ ਜੀ ਦਿਓਗੇ ਉਹਨਾਂ ਦੀ ਜਾਣਕਾਰੀ?
ਬਸ ਬਸ 2 ਮਿੰਟ ਪਾਣੀ ਪਿਆ ਦਈਏ, ਬਾਅਦ 'ਚ ਮੈਂ ਕੋਲੇ ਆ ਕੇ ਦੱਸੂਗਾ ਕਿ ਕਿੰਨੀ ਉਮਰ ਆ ਇਹਨਾਂ ਦੀ, ਕਿਹੜੇ ਕਿਹੜੇ ਸੀਮਨ ਦੀਆਂ, ਇਹ ਮਾਂ ਦਾ ਦੁੱਧ ਕਿੰਨਾ ਸੀ।
ਠੀਕ ਆ। ਤੁਹਾਨੂੰ ਕੀ ਲੱਗਦਾ ਵੀ ਪਸ਼ੂ ਰੱਖਣ 'ਚ ਫਾਇਦਾ ਹੈਗਾ ਕਿ ਨਹੀਂ ਹੈਗਾ?
ਜਿਵੇਂ ਹੁਣ ਆਪਾਂ ਘਰ ਦੀਆਂ ਝੋਟੀਆਂ ਵੇਚੀਆਂ ਤਿਆਰ ਕਰਕੇ, ਚਾਰ ਝੋਟੀਆਂ ਪੰਜ ਆਪਾਂ ਵੇਚਤੀਆਂ ਤਿਆਰ ਕਰਕੇ, ਤੇ ਆਪਾਂ ਨੂੰ ਤਾਂ ਹੈਗਾ ਹੀ ਆ ਫਾਇਦਾ ਲੱਗਦਾ, ਜਿੰਨਾ 4-5 ਕਿੱਲਿਆਂ ਦਾ ਪਾਉਣੇ ਆ, ਹਰ ਸਾਲ 4-5 ਝੋਟੀਆਂ ਜਾਂ ਵੱਛੀਆਂ ਵੇਚ ਲੈਂਦੇ ਆ ਆਪਾਂ।
ਹਾਂਜੀ। ਹੂੰ। ਹਾਂਜੀ।
ਤੇ ਉਹ ਫਾਇਦਾ ਹੀ ਆ ਜਿਹੜਾ ਦੂਜੇ ਪਸ਼ੂਆਂ ਲਈ ਆਪਾਂ ਚਾਰ ਆ, ਤੂੜੀ ਆ, ਦੁੱਧ ਆ, ਉਹ ਆਪਾਂ ਨੂੰ ਫਰੀ ਰਹਿ ਜਾਂਦਾ ਜਦੋਂ ਘਰ ਦੇ 3-4 ਪਸ਼ੂ ਤਿਆਰ ਕਰਕੇ ਵੇਚ ਲਈਏ।
ਹਾਂਜੀ।
ਜਿਹੜਾ ਚਾਰ ਦਾ ਖਰਚਾ ਆਇਆ ਹੁੰਦਾ ਹੈ, ਉਹ ਆਪਣਾ ਮੰਨ ਕੇ ਚੱਲੋ ਸਾਰਾ ਉਹ ਕੱਢ ਜਾਂਦੇ ਆ ਜਿਹੜੇ ਪਸ਼ੂ ਸੇਲ ਕਰ ਦਿੰਦੇ ਆ।
ਹੂੰ। ਪਰ ਇੱਕ ਗੱਲ ਇਹ ਆ ਵੀ ਸਾਂਭਣ ਦਾ ਆਪ ਦੇ ਵਿੱਚ ਫਾਇਦਾ ਏ। ਜੇ ਆਪਾਂ ਕੋਈ ਆਪਣੇ ਘਰੇ ਹੈ ਨਾ ਸੀਰੀ ਸਾਂਝੀ ਰੱਖਿਆ ਹੋਇਆ, ਜੇ ਆਪਾਂ ਉਹਦੇ 'ਤੇ ਪਸ਼ੂ ਛੱਡ ਦਈਏ ਫੇਰ ਨਹੀਂ ਕੋਈ ਮਤਲਬ ਹੈਗਾ ਗਾ ਹੈ ਨਾ ਵੀ।
ਨਹੀਂ, ਫਿਰ ਉਹ ਗੱਲ ਹੀ ਨਹੀਂ ਬਣਦੀ ਪਸ਼ੂ ਦੀ। ਜੇ ਮੰਨ ਕੇ ਚੱਲੋ 20 ਲੀਟਰ ਵਾਲੀ ਗਾਂ ਹੈ, ਕਿਸੇ ਤੇ ਛੱਡ ਦੋ ਉਹਨੇ 15 ਹੀ ਦੇਣਾ, ਤੇ ਮਟੈਟਸ ਤਾਂ ਪੱਕੀ ਆ, ਕਿਉਂਕਿ ਖੀਰੀ ਨੇ ਸਫਾਈ ਨਹੀਂ ਰੱਖੀ।
ਕਿੱਥੇ ਤਾਂ ਆਪਾਂ। ਹਾਂਜੀ। ਹਾਂਜੀ। ਹੂੰ। ਹਾਂ।
ਤਾਂ ਹੁਣ ਅਸੀਂ ਦੇਖੋ ਇਹ ਆਪਦੇ ਸਾਡੇ ਆ ਪਸ਼ੂ ਆ ਜਿਹੜੇ ਘਰੇ ਰੱਖੇ ਹੋਏ ਆ, ਹੁਣ ਆ ਵੇਚਣ ਵਾਲਾ ਇਹਦੇ 'ਚ ਕੋਈ ਪਸ਼ੂ ਨਹੀਂ ਹੈਗਾ ਗਾ।
ਉਹ ਬਿੱਲੋ ਮੱਝ ਦਿਖਾਵੇ, ਉਹ ਸੂਈ ਵੀ ਆ, ਮਗਰਾ ਬੱਚਾ ਏ,
ਹਾਂਜੀ, ਆ ਮਗਰ ਕੱਟੀ ਆ ਇਹਦੇ ਥੱਲੇ।
ਘਰ ਦੀ ਹੈ।
ਤੇ ਇਹ ਦੇਖੋ, ਇਹਦੇ ਥੱਲੇ 18 ਲੀਟਰ ਦੁੱਧ ਹੈਗਾ ਤੇ ਘਰ ਦੀ ਹੈ ਇਹ ਸਾਡੇ। ਬਾਕੀ ਉਹ ਬੈਠੀਆਂ ਦੋਨੇ ਸਾਡੀਆਂ।
ਇੱਕ ਮੱਝ ਆ ਸਾਡੀ ਘਰ ਦੀ ਆ, ਮਾਰਨ ਦਿੰਦੀ, ਇਹ 20 ਪਲੱਸ ਦਿੰਦੀ ਆ।
ਨਹੀਂ, ਇਹ ਉਵੇਂ ਨਹੀਂ ਮਾਰਦੀ ਹੈਗੀ ਗੀ, ਇਹ ਤਾਂ ਊਂ ਪਸ਼ੂਆਂ ਨੂੰ ਮਾਰਦੀ ਹੈਗੀ।
ਇਹ ਜਿਹੜਾ ਵੇਚਣ ਵਾਲਾ ਪਸ਼ੂ ਹੁੰਦਾ ਨਵਾਂ, ਉਹਨੂੰ ਮਾਰਦੀ ਆ ਤੇ ਹੋਰ ਘਰ ਦੇ ਪਸ਼ੂਆਂ ਨੂੰ ਨਹੀਂ ਮਾਰਦੀ। ਇਹਨੂੰ ਪਤਾ ਨਹੀਂ ਕੀ ਸਿਆਣ ਆ ਜਾਂਦੀ ਹੈ।
ਹਾਂ,
ਬਸ ਮੈਨੂੰ ਕੁਛ ਨਹੀਂ ਕਹਿੰਦੀ, ਭਾਵੇਂ
ਮੈਨੂੰ ਵੀ ਨਹੀਂ ਕੁਛ ਕਹਿੰਦੀ ਇਹ ਤਾਂ।
ਉੱਤੇ ਬੈਠੀ ਆ ਮੈਂ, ਪਰ ਜਿਹੜਾ ਬਗਾਨਾ ਬੰਦਾ ਆਉਂਦਾ ਉਹਨੂੰ ਵੀ ਮਾਰਦੀ ਆ ਤੇ ਬਗਾਨਾ ਪਸ਼ੂ ਆਉਂਦਾ ਉਹਨੂੰ ਵੀ। ਇਹ ਕੁੱਤੇ ਵਾਲਾ ਕੰਮ ਆ, ਦੂਜੇ ਨੂੰ ਵੱਢਦੀ ਆ, ਹਨਾ।
ਵੈ ਇੱਕ ਗੱਲ ਇਹ ਵੀ ਆ ਗਈ ਵੀ ਜੇ ਪਸ਼ੂਆਂ ਦੇ ਵਿੱਚ ਹੈ ਨਾ ਰਵਾਂਗੇ ਆਪਾਂ, ਪਸ਼ੂਆਂ ਨੂੰ ਪਿਆਰ ਨਾਲ ਰੱਖਾਂਗੇ, ਫਿਰ ਆਪਾਂ ਨੂੰ ਇਹ ਬਚਤ ਦਿੰਦੇ ਹੀ ਦਿੰਦੇ ਆ। ਜੇ ਹੁਣ ਆਪਾਂ ਊਈਂ ਰੱਖੇ ਹੋਏ ਅੱਕਾਂਗੇ ਇਹਨਾਂ 'ਤੇ, ਫਿਰ ਕੋਈ ਇਹਨਾਂ ਨੇ ਵਰ ਨਹੀਂ ਦੇਣਾ ਹੈਗਾ ਗਾ।
ਅੱਕਾਂਗੇ ਫਿਰ ਵਾਰ ਨਹੀਂ ਦਿੰਦੇ।
ਹੁਣ ਤੁਸੀਂ ਸਾਡੀਆਂ ਉਹ ਝੋਟੀਆਂ ਦੇਖੋਗੇ, ਉਹ ਇੰਨੀ ਸੀਲ ਆ ਨਾ, ਪਹਿਲਣ ਜਿਹੜੀ ਝੋਟੀ ਹੁੰਦੀ ਆ ਨਾ ਵੀ ਉਹ ਪਹਿਲਾਂ ਪਸ਼ੂ ਨੇੜੇ ਨਹੀਂ ਲੱਗਣ ਦਿੰਦਾ ਹੁੰਦਾ। ਅਤੇ
ਇਹ ਸੂਣ ਤੋਂ ਪਹਿਲਾਂ ਹੀ ਵੇਚ ਜਾਊਗਾ।
ਹਾਂ, ਅਤੇ ਤੁਸੀਂ ਹੁਣ ਤੁਹਾਨੂੰ ਅਸੀਂ ਦਿਖਾਵਾਂਗੇ ਵੀ ਅਸੀਂ ਕਿਸ ਤਰ੍ਹਾਂ ਉਹਨੂੰ ਵੀ ਨੇੜੇ ਹੋ ਜਾਂਦੇ ਹਾਂ, ਜਿਵੇਂ ਮਰਜ਼ੀ ਉਹਦੇ ਥਣ ਖਿੱਚੀ ਜਾਓ, ਕੁਛ ਵੀ ਨਹੀਂ, ਜਮਾਂ ਹੀ ਨਹੀਂ ਲੱਤ ਚੱਕਦੀ ਹੈਗੀ ਗੀ। ਇਹ ਸਿਰਫ ਪਿਆਰ ਨਾਲ ਹੁੰਦਾ ਹੈਗਾ ਪਸ਼ੂ। ਆਹ ਦੇਖੋ ਬਈ, ਇੱਕ ਆਹ ਨਾ ਵੱਛੀ ਜਮਾਂ ਮਰਨ ਵਾਲੀ ਹੋਈ ਪਈ ਸੀ ਵਿਚਾਰੀ, ਮਰਦੀ ਹੋਈ ਬਚਾਈ ਆ।
ਗਾਂ ਦੇ ਮਗਰ
ਇਹਦਾ ਨਾਂ ਮਸਤੀ ਰੱਖਿਆ ਹੋਇਆ ਸਾਡੇ।
ਚਿੱਚੜ ਲੱਗੇ ਸੀ ਇਹਦੇ ਜਿੱਦੇ ਲਿਆਂਦੀ ਆ।
ਚਿੱਚੜ, ਹਾਂ, ਕਿੰਨੇ ਚਿੱਚੜ ਸੀਗੇ ਤੇ ਆਪਾਂ ਕਿਵੇਂ ਬਚਾਈ ਆ ਹਨਾ ਵਿਚਾਰੀ। ਤੇ ਹੁਣ ਇਹ ਮਾਰਦੀ ਆ ਛਾਲਾਂ ਹਨਾ ਮਸਤੀ।
3 ਮਹੀਨੇ ਦੀ ਹੋ ਗਈ ਇਹ।
ਹੂੰ
20 ਦਿਨ ਦੀ ਸੀ ਜਿੱਦੇ ਆਪਾਂ ਗਾਂ ਲਈ ਆ, ਤੇ ਉਹ ਤਾਂ ਆਂਹਦੇ ਸੀ ਬਾਈ ਵੱਛੀ ਤਾਂ ਮਰ ਗਈ, ਲਿਜਾਣੀ ਆ ਤਾਂ ਲੈ ਜਾਓ, ਨਹੀਂ ਰਹਿਣ ਦਿਓ, ਅਖੇ ਤਾਂ ਮਰ ਗਈ। ਤੇ ਚੱਕ ਕੇ ਲਿਆਂਦੀ ਸੀ ਬੋਰੀ 'ਚ ਲਵੇਟ ਕੇ, ਤੇ 3 ਦਿਨ ਤਾਂ ਆਪਣੇ ਕੋਲੇ ਉੱਠੀ ਨਹੀਂ ਇਹ, ਚਿੱਚੜ ਇੰਨੇ ਸੀਗੇ ਨਾ ਇਹਦੇ ਦਵਾਈ ਲਾਉਣ ਜੋਗੇ ਸੀ ਵੀ ਦਵਾਈ ਲਾਤੀ ਤਾਂ ਇਹ ਤੋਂ ਝੱਲੀ ਨਹੀਂ ਜਾਣੀ।
ਹੂੰ ਹੂੰ।
ਫਿਰ ਕੱਲੇ ਕੱਲੇ ਤੋੜੇ ਤੇ ਤਾਕਤ ਦੇ ਟੀਕੇ ਲਵਾਏ, ਬੈਰੀ ਨਾਲ ਆਰਟੀਯੂ ਲਾਇਆ, ਇਹਦੇ ਖੂਨ ਮੂਤਣ ਲੱਗ ਗਈ ਸੀਗੀ। ਤੇ ਫਿਰ ਮੰਨ ਲਾ ਇਹਨੂੰ ਬਰੋਡਾਊਨ ਦਿੰਦੇ ਰਹੇ ਆਪਾਂ। ਫਿਰ ਹੌਲੀ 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 ਜਾ ਕੇ ਇਹਦੇ ਦੁੱਧ ਪਚਣ ਲੱਗਿਆ। ਐਂਟਾਸੈਪਟਾਜੋ 562 5 ਦਿਨ ਲਗਾਤਾਰ ਟੀਕੇ ਲਾਏ, ਇੰਨੀ ਇਨਫੈਕਸ਼ਨ ਸੀ ਇਹਦੇ ਪੇਟ 'ਚ, ਜੇ ਦੁੱਧ ਪਿਆਉਂਦੇ ਸੀ ਤਾਂ ਮੂਤ ਲੱਗ ਜਾਂਦੀ।
ਵੀ ਜਦੋਂ ਜਿਹੜੇ ਜੀਅ ਨੂੰ ਰੱਬ ਨੇ ਰੱਖਣਾ ਹੋਵੇ ਉਹ ਰੱਖ ਸਕਦਾ ਹੈਗਾ। ਜਿਹਦੀ ਘਟੀ ਆ ਉਹਦੀ ਹੈ ਨਾ ਚੰਗੇ ਭਲੇ ਦੀ ਵੀ ਘੱਟ ਜਾਂਦੀ ਹੈਗੀ, ਅਤੇ ਜਿਹਦੀ ਵਧੀਆ, ਇਹਦੀ ਵਧੀ ਸੀ, ਇਹਨੇ ਆਪਣੇ ਘਰ ਦਾ ਖਾਣਾ ਸੀਗਾ।
ਇਹਦੀ ਵਧੀ ਸੀ ਤਾਂ ਹੀ ਆਪਾਂ ਗਾਂ ਲਈ।
ਹੁਣ ਗੁਗਲੋ ਜੀ ਮਾਰਦੀ ਆ ਛਾਲਾਂ ਇਹ।
ਛਾਲਾਂ ਛੱਡ ਕੇ ਢੁੱਡ ਮਾਰਦੀ ਹੈ, ਦੇਖਿਓ ਤੁਸੀਂ, ਦੇਖਿਓ ਜੀ ਇੱਕ ਮਿੰਟ।
ਹੂੰ।
ਕੀ ਆ ਹਾਂ, ਤੇਰੇ ਸਿੰਗ ਡੱਕਦੇ ਆ ਪੁੱਤ, ਕੱਲ ਨੂੰ ਟੀਕੇ ਲਾ ਕੇ ਇੱਥੇ ਸਹੀ ਹੋ ਜਾਣੀ ਆ, ਠੀਕ ਆ।
ਹਾਈ ਹੋ ਜਾਣੀ ਆ, ਹਾਈ ਹੋ ਜਾਣੀ ਆ, ਸੁਰਤ ਨਹੀਂ ਰਹਿਣੀ 2 ਦਿਨ। ਦੋ ਕਿੰਨੇ ਟਾਈਮ ਦਾ ਹੁੰਦਾ ਹੈਗਾ ਉਹ ਟੀਕਾ?
ਸ਼ਰਾਬੀ 3 ਘੰਟੇ ਸ਼ਰਾਬੀ ਜੀ ਰਹੂਗੀ ਇਹ।
ਬਸ ਬਈ ਅਸੀਂ ਪਾਣੀ ਪਿਆ ਕੇ ਫਿਰ ਤੁਹਾਨੂੰ ਦਿੰਨੇ ਆ ਉਹਨਾਂ ਦੀ ਨੌਲੇਜ।
ਫਿਰ ਧੋਵਾਂਗੇ।
ਵੀਡੀਓ ਨੂੰ ਐਂਡ ਤੱਕ ਜ਼ਰੂਰ ਸੁਣਨਾ।
ਆਸਾਂ ਦੇਖ ਲਓ ਕਿੰਨੀਆਂ ਗੰਦੀਆਂ ਬਾਅਦ ਚ।
ਲੋ ਬਈ, ਹੁਣ ਤੁਹਾਨੂੰ ਅਸੀਂ ਇਹਨਾਂ ਦੀ ਜਾਣਕਾਰੀ ਦਿੰਨੇ ਆ, ਕਿੰਨੇ ਟਾਈਮ ਦੀਆਂ ਆਈਆਂ, ਕਿਵੇਂ ਅਸੀਂ ਇਹ ਪਾਲੀਆਂ ਆਈਆਂ। ਤੇ ਆਹ ਹੁਣ ਇਹਨਾਂ ਦੇ ਸਿੰਗ ਸਾਫ਼ ਕਰਦੇ ਅੱਜ ਸਾਡੇ ਕੋਲੇ ਟਾਈਮ ਸੀਗਾ।
ਇਹ ਫਿਰ ਨੇੜੇ ਮੋੜ ਆਉਂਦੀਆਂ ਨੇ।
ਹਾਂਜੀ, ਦੱਸੋਗੇ ਜੀ ਇਹਦੇ ਬਾਰੇ,
ਕੀ ਦੱਸਣਾ?
ਆਪਣੀ ਬਰਕਤ ਬਾਰੇ?
ਬਰਕਤ ਆਪਣੀ ਸ਼ਰਾਰਤੀ ਬਹੁਤ ਆ।
ਦੱਸੋ ਵੀ ਹੁਣ ਇਹ ਕਿੰਨੇ ਟਾਈਮ ਦੀ ਆ?
ਤੇ ਅੱਜ ਕਿੰਨੀ ਤਰੀਕ ਆ?
ਅੱਜ ਹੈਗੀ ਆ 2 3 3 3 3 ਨਵੰਬਰ ਆ।
ਅਕਤੂਬਰ, ਅਕਤੂਬਰ ਕੇ ਨਵੰਬਰ ਆ? 3 ਨਵੰਬਰ, 15 ਤਰੀਕ ਨੂੰ ਇਹਨੇ ਹੋ ਜਾਣਾ 9 ਮਹੀਨਿਆਂ ਦੀ, ਅੱਜ 8.5 ਦੀ ਹੋ ਗਈ।
ਤੇ
ਇਹਨੂੰ ਆਪਾਂ 2 ਮਹੀਨੇ ਇਹਦੀ ਮਾਂ ਦਾ ਦੁੱਧ ਪਿਆਇਆ ਸੀਗਾ ਪੂਰਾ, 2 ਲੀਟਰ ਇੱਕ ਟਾਈਮ, 2 ਲੀਟਰ ਇੱਕ ਟਾਈਮ, ਠੀਕ ਆ।
ਹਾਂਜੀ ਹਾਂਜੀ।
ਫਿਰ 15 ਦਿਨ ਦੀ ਜਦੋਂ ਹੋ ਗਈ ਸੀਗੀ, ਇਹਨੂੰ ਡੀਵਾਰਮਿੰਗ ਕਰਕੇ ਮਲੱਪਾਂ ਵਾਲੀ ਦਵਾਈ ਦੇ ਕੇ, ਠੀਕ ਆ, ਉਸ ਤੋਂ ਬਾਅਦ ਇਹਦੀ ਫੀਡ ਸ਼ੁਰੂ ਕਰਤੀ ਸੀਗੀ।
ਹੂੰ ਹੂੰ
2 ਕਿਲੋ ਦੁੱਧ ਸੁਬਾਹ ਸ਼ਾਮ, 2-2 ਕਿਲੋ, ਤੇ ਉਸ ਤੋਂ ਬਾਅਦ 1 ਕਿਲੋ ਫੀਡ ਸੁਬਾਹ ਦੇਣੀ ਆ ਇਹਨੂੰ, 1 ਕਿਲੋ ਫੀਡ ਸ਼ਾਮ ਨੂੰ ਦੇਣੀ ਆ।
ਹੂੰ ਹੂੰ
ਕਾਰਗਲ ਦੀ ਫੀਡ ਪਾਉਂਦਾ ਹੁੰਦਾ ਸੀ ਮੈਂ, ਕਾਫ ਗਰੋਵਰ।
ਹੂੰ
ਪਹਿਲਾਂ ਸਟਾਰਟਰ ਪਾਈ, ਫਿਰ ਕਾਫ ਗਰੋਵਰ ਪਾਈ, ਠੀਕ ਆ। ਕਿਲੋ ਕਿਲੋ ਹੀ ਪਾਈ, ਕੋਈ ਜ਼ਿਆਦਾ ਨਹੀਂ ਪਾਈ। ਫਿਰ ਜਦੋਂ 6 ਮਹੀਨੇ ਦੀ ਹੋ ਗਈ ਇਹ, 6 ਮਹੀਨੇ ਦੀ ਹੋ ਕੇ ਐਲਤ ਜ਼ਿਆਦਾ ਕਰਨ ਲੱਗ ਗਈ, ਫਿਰ ਮੈਂ ਇਹਦੀ ਹੁਣ ਫੀਡ ਬੰਦ ਕਰਤੀ। ਹੁਣ 2 ਮਹੀਨੇ ਤੋਂ ਇਕੱਲੇ ਇਹ ਚਾਰ 'ਤੇ ਆ, ਕਿਉਂਕਿ ਆਪਣੇ ਚਾਰ ਦੇ ਵਿੱਚ ਮੱਕੀ ਬਹੁਤ ਜ਼ਿਆਦਾ ਸੀਗੀ ਤੇ ਇਸ ਕਰਕੇ ਹੁਣ ਮੈਂ ਫੀਡ ਫੂਡ ਬੰਦ ਕਰਤੀ ਆ, ਇਕੱਲੇ ਚਾਰ 'ਤੇ ਆ।
ਹੂੰ
ਇੱਕ ਇਹਦੀ ਗੰਦੀ ਆਦਤ ਇਹ ਆ ਸ਼ਰਾਰਤ, ਝੱਗਾ ਚੱਬਣਾ ਇਹਨੇ, ਤੇ ਇੱਕ ਵੀਰ ਕੇ ਦਾਣਾ ਲੈ ਹੀ ਲੈਣਾ। ਜਦੋਂ ਮੱਝਾਂ ਚੋਣੇ ਆ, ਰਾੜੀ ਹੁੰਦੀ ਆ, ਰਾੜੀ ਨੂੰ ਵੇਖ ਕੇ ਇਹਨੇ ਰਿੰਗਣਾ। ਇਹ ਡੈਡੀ ਦੀ ਆਦਤ ਆ ਜਾਂ ਤੇਰੀ ਆਦਤ ਆ, ਤੁਸੀਂ ਦੋਨਾਂ ਨੇ ਪਿਓ ਧੀ ਦੀ ਵਿਗਾੜੀ ਹੋਈ ਆ ਤੁਹਾਡੀ ਇਹ।
ਹੂੰ ਜੀ।
ਜਦੋਂ ਆਉਣੇ ਆ, ਇਹਨੂੰ ਇੱਕ ਮੁੱਠ ਦਾਣਾ ਪਾ ਦਿੰਦੇ ਆ। ਜੇ ਇਹ ਨਹੀਂ ਪਾਉਂਦੇ,
ਉਹ ਵੇਖ ਉਧਰ ਹੈਲਤ ਕਰੀ ਜਾਂਦੀ।
ਜੇ ਤੁਸੀਂ ਦਾਣਾ ਨਹੀਂ ਪਾਉਂਦੇ ਤਾਂ ਇਹ ਸਾਰਾ ਰਾਤ ਨੂੰ ਵੀ ਰਿੰਗੀ ਜਾਂਦੀ ਆ। ਮੈਨੂੰ ਬਹੁਤ ਤੰਗ ਕੀਤਾ ਇਹਨੇ ਉਸ ਦਿਨ ਜਦੋਂ ਝੋਨਾ ਤੋਲਣਾ ਸੀ, ਮੈਂ ਪਾਇਆ ਨਹੀਂ ਤੇ ਮੁੜ ਕੇ ਰਿੰਗੀ ਗਈ।
ਹੂੰ।
ਇਹ 8.5 ਮਹੀਨੇ ਦੀ ਹੋ ਗਈ ਆ, 8 ਦੀ। ਹੁਣ ਲੋਕ ਕਹਿੰਦੇ ਆ ਕੱਟੀਆਂ 'ਚ ਕੁਛ ਬਚਦਾ ਨਹੀਂ। ਮੈਂ ਇਹ ਗੱਲ ਦੱਸਣੀ ਚਾਹੁੰਦਾ, ਪਹਿਲਾਂ ਕੱਟੀਆਂ ਤਾਂ ਦਿਖਾਈਆਂ, ਆਪਣੇ ਕੋਲੇ ਪੰਜ ਕੱਟੀਆਂ ਸੀਗੀਆਂ।
ਹਾਂਜੀ।
ਤੇ ਆਪਾਂ ਉਹ ਸਾਂਭੀ ਗਏ ਆ। ਆਪਾਂ ਦੋ ਕੱਟੀਆਂ ਘਰ ਦੀਆਂ ਸੀ, ਤਿੰਨ ਆਪਾਂ ਮੁੱਲ ਲਈਆਂ ਸੀਗੀਆਂ।
ਹਾਂਜੀ।
ਤੇ ਪੰਜੇ ਕੱਟੀਆਂ ਆਪਾਂ 6 ਲੱਖ ਤੇ 15-16 ਹਜ਼ਾਰ ਦੀਆਂ ਵੇਚ ਲਈਆਂ।
ਹਾਂਜੀ।
ਵਿੱਚੋਂ ਦੋ ਕੱਟੀਆਂ ਤਾਂ ਆਪਾਂ ਬਚਪਨ ਤੋਂ ਹੀ ਸਾਂਭੀਆਂ ਸੀ, ਇੱਕ ਕੱਟੀ ਆਪਾਂ ਸਿਰਫ ਸਾਂਭੀ ਇੱਕ ਸਾਲ ਤੇ ਦੂਜੀਆਂ ਡੇਢ ਕੁ ਸਾਲ ਸਾਂਭੀਆਂ।
ਹਾਂਜੀ।
ਤੇ 6 ਲੱਖ ਰੁਪਈਆ ਵਟਾ ਗਈਆਂ। ਜੇ ਮੰਨ ਲਾ ਆਪਾਂ ਪੰਜਾਂ ਕੱਟੀਆਂ ਦਾ 100-150 ਦੇ ਪੱਠੇ ਤੇ ਚਾਰ ਡੇਲੀ ਖਾਂਦੀ ਆ ਇੱਕ ਕੱਟੀ, 150 ਰੁਪਈਆ ਡੇਲੀ ਉਹਨਾਂ ਨੂੰ ਖਵਾਈ ਗਏ।
ਹੂੰ ਹੂੰ। ਹੂੰ।
ਜੇ ਊਂ 150 ਰੁਪਈਆ ਇੱਕ ਆਪਾਂ ਰੱਖ ਗਏ ਡੇਲੀ, ਤੇ ਸਾਲ ਢਾਈਆਂ ਸਾਲਾਂ ਦੇ ਵਿੱਚ ਆਪਾਂ ਇਕੱਠਾ ਨਹੀਂ ਕਰ ਸਕਦੇ 1.25 ਲੱਖ ਰੁਪਈਆ, 1.5 ਲੱਖ।
ਹੂੰ ਹੂੰ। ਹੂੰ।
ਤੇ ਇਹ ਕਰਮ ਵਾਲੀਆਂ ਇੱਕ ਹਿਸਾਬ ਦਾ ਗੱਲਾਂ ਏ।
ਹੂੰ।
ਡੇਲੀ ਆਪਾਂ ਇਹਨਾਂ ਨੂੰ 100 ਰੁਪਈਆ ਖਵਾ ਦਿੰਦੇ ਹਾਂ, ਮੰਨ ਲਓ ਚਾਰ ਤੇ ਤੂੜੀ, ਤੇ ਇਹ 2.5 ਸਾਲ ਬਾਅਦ ਆਪਾਂ ਨੂੰ ਇਕੱਠਾ 1.25 ਲੱਖ ਰੁਪਈਆ ਦੇ ਦਿੰਦੀਆਂ। ਤੇ ਇਹ ਚੱਕਰ ਆ ਵੀ ਕੱਟੀ ਹੁਣ ਕਹਿੰਦੇ ਆ ਕੱਟੀਆਂ ਸਾਂਭਣ 'ਚ ਬਚਦਾ ਨਹੀਂ ਕੁਛ, ਪਰ ਉਹ ਬੰਦਾ ਮੇਰੇ ਨਾਲ ਬੈਠ ਕੇ ਡਿਸਕਸ ਕਰੇ ਵੀ ਕੀ ਨਹੀਂ, ਕਿਉਂ ਨਹੀਂ ਬਚਦਾ। ਸਾਨੂੰ ਸਾਰਾ ਕੁਝ ਬਚਦਾ।
ਨਹੀਂ, ਇੱਕ ਮੇਰੀ ਗੱਲ ਸੁਣੋ ਵੀ ਜਿਵੇਂ ਹੁਣ ਡੇਅਰੀ ਹਨਾ, ਦੁੱਧ ਪਾਉਣੇ ਆਪਾਂ, ਦੁੱਧ ਦੇ ਨਾਲ ਨਾਲ ਇਹਨਾਂ ਨੂੰ ਰੱਖਣ ਦਾ ਫਾਇਦਾ ਹੈਗਾ ਕੱਟੀਆਂ ਨੂੰ?
ਜਿਹੜਾ ਬੰਦਾ ਦੁੱਧ ਪਾਉਂਦਾ ਏ, ਜਿਹੜੇ ਦੁੱਧ ਦੇ ਪੈਸੇ ਆਉਂਦੇ ਆ, ਅੱਧੇ ਤਾਂ ਉਹ ਫੀਡ 'ਚ ਨਿਕਲ ਜਾਂਦੇ ਆ।
ਹੂੰ। ਹੂੰ।
ਠੀਕ ਆ, ਬਾਕੀ ਘਰ ਦਾ ਸੌਦਾ ਆ ਜਾਣਾ, ਬੱਚਿਆਂ ਦੀ ਫੀਸ ਭਰੀ ਜਾਣੀ ਆ ਜਿਹਦੇ ਬੱਚੇ ਆ।
ਹੂੰ। ਹੂੰ।
ਤੇ ਜੇ ਸੀਰੀ ਰੱਖਿਆ, 15,000 ਰੁਪਈਆ ਉਹ ਨਿਕਲ ਜਾਣਾ, ਬਿਜਲੀ ਦਾ ਬਿੱਲ ਆ ਜਾਣਾ, ਜ਼ਿਆਦਾ ਖਰਚੇ ਆ ਜਿਹੜੇ ਦੁੱਧ ਦੇ ਵਿੱਚੋਂ, ਆਈ ਚਲਾਈ ਚੱਲਣੀ ਆ।
ਹੂੰ। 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 ਹੂੰ।
ਡੇਅਰੀ ਫਾਰਮ ਜੇਕਰ ਕਾਮਯਾਬ ਕਰਨਾ ਤਾਂ ਸਿਰਫ ਆਪਾਂ ਨੂੰ ਬੱਚਿਆਂ ਦੇ ਸਿਰ 'ਤੇ ਕਾਮਯਾਬ ਹੋਣਾ, ਨਹੀਂ ਡੇਅਰੀ ਫਾਰਮ ਦੇ ਵਿੱਚੋਂ ਸਿਰਫ ਰੂੜੀ ਬਚਣੀ ਆ ਜੇਕਰ ਆਪਾਂ ਇਕੱਲੇ ਦੁੱਧ ਦੇ ਸਿਰ 'ਤੇ ਨਿਰਭਰ ਰਵਾਂਗੇ, ਕਿਉਂਕਿ ਦੁੱਧ ਆਪਾਂ ਜਿੰਨਾ ਪਾਵਾਂਗੇ ਓਨਾ ਖਰਚਾ ਹੋਈ ਜਾਣਾ।
ਹੂੰ।
ਜੇ ਮੰਨ ਲਓ ਲੱਖ ਰੁਪਏ ਦਾ ਮਹੀਨੇ ਦਾ ਦੁੱਧ ਪਾਉਣੇ ਆ ਆਪਾਂ, ਸਿੱਧਾ ਸਿੱਧਾ ਹਿਸਾਬ ਆ, 50,000 ਰੁਪਏ ਦੀ ਤਾਂ ਫੀਡ ਨਿਕਲ ਜਾਣੀ ਆ, ਠੀਕ ਆ।
ਹੂੰ। ਹੂੰ। ਹੂੰ।
ਉਸ ਤੋਂ ਬਾਅਦ 10,000 ਰੁਪਈਆ ਘੱਟ ਤੋਂ ਘੱਟ ਸੀਰੀ ਦਾ ਨਿਕਲ ਗਿਆ, 60 ਹੋ ਗਿਆ, 5,000 ਰੁਪਈਆ ਡਾਕਟਰ ਦਾ ਨਿਕਲ ਗਿਆ, 65 ਹੋ ਗਿਆ, ਪਿੱਛੇ ਰਹਿ ਗਿਆ 35,000, ਉਹ 'ਚੋਂ 5,000 ਬਿਜਲੀ ਦਾ ਬਿੱਲ, ਕਿਉਂਕਿ ਗਰਮੀ 'ਚ ਪੱਖੇ ਜ਼ਿਆਦਾ ਚੱਲਦੇ ਆ, ਸਿਆਲ 'ਚ ਘੱਟ ਆ, ਔਸਤ 5,000 ਤਾਂ ਪੈ ਹੀ ਜਾਂਦੀ ਆ।
ਹੂੰ। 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 ਹੂੰ।
70,000 ਰੁਪਈਆ ਹੋ ਗਿਆ, ਪਿੱਛੇ 30,000 ਰੁਪਈਆ ਰਹਿ ਗਿਆ। ਉਹ 'ਚੋਂ ਆਪਾਂ ਘਰ ਦੇ ਖਰਚੇ ਵੀ ਕਰਨੇ ਆ, ਆਈ ਚਲਾਈ ਕਰਨੀ ਆ, ਜਾਂ ਮੰਨ ਲਓ ਹੋਰ ਕਈ ਇੱਧਰ ਉੱਧਰ ਜਾਣਾ, ਉੱਲੀ ਵਾਲਾ ਪਾਊਡਰ ਆ ਗਿਆ, ਪਸ਼ੂਆਂ ਨੂੰ ਹੋਰ ਪਾਊਡਰ ਪਾਉਣੇ ਪੈਂਦੇ ਆ। ਅਤੇ ਮੰਨ ਕੇ ਚੱਲੋ ਆਪਣਾ ਸਰਕਲ ਪੂਰਾ ਸੋਹਣਾ ਚੱਲੀ ਜਾਂਦਾ, ਦੁੱਧ ਪਾਉਣ ਦੇ ਨਾਲ ਵਧੀਆ ਗੁਜ਼ਾਰਾ ਹੋਈ ਜਾਂਦਾ ਜੇਕਰ 10 ਪਸ਼ੂ ਆ ਆਪਣੇ ਕੋਲੇ, ਠੀਕ ਆ।
ਹੂੰ।
10 ਪਸ਼ੂਆਂ ਦੇ ਜੇਕਰ ਬੱਚੇ ਬਚਣਗੇ 10 ਆਪਾਂ ਨੂੰ, 10 ਨਹੀਂ ਦੋ ਮੰਨ ਲਾ ਨੁਕਸਾਨੇ ਗਏ, ਇੱਕ ਦੋ ਕੱਟੇ ਆ ਗਏ ਜਾਂ ਵੱਛੇ ਆ ਗਏ, 6 ਬੱਚੇ ਤਾਂ ਤਿਆਰ ਹੋ ਗਏ ਨਾ।
ਹੂੰ। ਹੂੰ।
ਹਰ ਸਾਲ ਆਪਣੇ 6 ਬੱਚੇ ਤਿਆਰ ਹੋ ਗਏ, ਸਾਲ ਦਾ ਆਪਾਂ ਨੂੰ 6-7 ਲੱਖ ਰੁਪਈਆ ਇਹੀ ਬਚਣਾ।
ਤੇ ਹੁਣ ਸਾਨੂੰ ਇਹਦੇ ਬਾਰੇ ਦੱਸੋ।
ਇਹ ਕੱਟੀ ਹੈ ਜਿਵੇਂ ਮੰਨ ਲਾ 8 ਮਹੀਨੇ ਦੀ ਆ ਆਪਣੀ। ਇਹਨੇ ਹੁਣ ਜਦੋਂ ਨੂੰ 2 ਸਾਲ ਦੀ ਹੋਣਾ, ਵਧੀਆ ਵੇਟ ਕਰ ਜਾਣਾ 2.5-3 ਕੁਆਂਟਲ, ਤੇ ਇਹਦੇ ਸੀਮਨ ਲੱਗ ਜਾਣਾ। ਇਹ ਡਾਇਮੰਡ ਦੀ ਆਪ, ਇਹਦੀ ਮਾਂ ਦਾ ਦੁੱਧ ਸੀਗਾ 15 ਕਿੱਲੋ।
ਹਾਂਜੀ।
ਤੇ ਵਧੀਆ ਸੀਮਨ ਭਰਾਇਆ ਡਾਇਮੰਡ ਦੀ ਇਹ ਆ। ਹੁਣ ਇਹ ਪਹਿਲੇ ਸੂਏ ਹੀ 14 ਕਿੱਲੋ ਦੁੱਧ ਦੇਊਗੀ।
ਹਾਂਜੀ।
ਤੇ ਜਦੋਂ ਦੂਜੇ ਸੂਏ ਸੂਊਗੀ ਇਹ 17 ਪਲੱਸ ਜਾਊਗੀ।
ਠੀਕ।
ਇਹ ਬਸ ਡੇਅਰੀ ਫਾਰਮ ਕਾਮਯਾਬ ਹੋਣਾ ਦੋ ਤਿੰਨ ਗੱਲਾਂ ਹੀ ਆ। ਇੱਕ ਤਾਂ ਬੱਚਾ ਬਚਾਉਣਾ ਜ਼ਰੂਰੀ ਆ। ਲੋਕ ਕਹਿ ਦਿੰਦੇ ਆ ਇਹਨਾਂ ਨੂੰ ਦੁੱਧ ਪਿਆਈ ਦਾ, ਚੁਕਾ ਦਿਓ ਕੱਟਿਆਂ ਵਾਲਿਆਂ ਨੂੰ, ਉਹੀ ਡੈਰੀ ਪਾ ਲਓ 2 ਕਿੱਲੋ।
ਹੂੰ ਹੂੰ
ਉਸ ਟਾਈਮ ਤਾਂ ਆਪਾਂ 2 ਕਿੱਲੋ ਡੈਰੀ ਪਾ ਲਾਂਗੇ, ਬਚ ਜਾਂਦਾ ਆਪਾਂ ਨੂੰ, ਦਿਨ ਦਾ 100 ਰੁਪਈਆ ਵੱਧ ਕਮਾਈ ਆਉਣ ਲੱਗ ਜਾਂਦੀ ਆ।
ਹੂੰ
ਜਦੋਂ ਬੱਚਾ ਆਪਾਂ ਕਿਸੇ ਨੂੰ ਦੇ ਦਿੰਦੇ ਆ ਜਾਂ ਮਰ ਜਾਂਦਾ ਏ, ਉਦੋਂ ਤਾਂ ਕਹਿੰਦੇ ਆ ਵੀ ਦੁੱਧ ਪਾਈ ਜਾਂਦਾ, ਵੀ ਇਹਨੇ ਦੁੱਧ ਪੀਣਾ ਸੀ।
ਹੂੰ ਹੂੰ
ਪਰ ਉਹ ਚੀਜ਼ ਨਹੀਂ ਆਪਾਂ ਸੋਚਦੇ ਵੀ ਇਹ ਆਪਣੀ ਇੱਕ ਹਿਸਾਬ ਦੀ FD ਆ, ਵੀ 2 ਸਾਲ ਬਾਅਦ ਆਪਾਂ ਇਹ ਕੈਸ਼ ਕਰਾ ਲੈਣੀ ਸੀ ਲੱਖ ਰੁਪਈਆ, ਅਤੇ ਉਹ ਜਿਹੜਾ 100-100 ਦਾ ਦੁੱਧ ਬਚਾ ਕੇ ਤੁਸੀਂ ਡੈਰੀ ਪਾਇਆ, ਉਹ ਤੁਹਾਡੇ ਜਵਾਕਾਂ ਨੇ ਟੌਫੀਆਂ ਹੀ ਖਾ ਜਾਣੀਆਂ, ਸ਼ਾਮ ਨੂੰ ਪਤਾ ਹੀ ਨਹੀਂ ਲੱਗਣਾ ਕਿੱਧਰ ਗਿਆ 100 ਰੁਪਈਆ।
ਹੂੰ ਹੂੰ
ਅਤੇ ਜਿਹੜੀ ਆਹ ਏ ਪ੍ਰਿੰਸ, ਇਹ ਹੋ ਗਈ ਆਪਣੀ 2 ਸਾਲ ਅਤੇ 2 ਮਹੀਨੇ ਦੀ।
ਹੂੰ ਹੂੰ
ਠੀਕ ਆ। ਇਹ ਸੀਗੀ ਆਪਣੇ ਕੋਲੇ ਮੱਝ ਸੀਗੀ, ਉੱਗੋਕਿਆਂ ਤੋਂ ਲਿਆਂਦੀ, ਉਹਦੇ ਮਗਰ ਆਈ ਸੀਗੀ। ਇਹ ਹਰਿਆਣੇ ਦੀ ਪੰਚਾਇਤੀ ਸਾਹਨ ਦੀ ਕੱਟੀ ਆ, ਯਾਨੀ ਵਧੀਆ ਸੀਮਨ ਦੀ ਆ।
ਉੱਚੀ
ਇਹਦੀ ਮਾਂ ਦਾ ਦੁੱਧ ਸੀਗਾ 14 ਕੁ ਕਿੱਲੋ, ਅਤੇ ਮੇਰੇ ਹਿਸਾਬ ਨਾਲ ਆਸ ਆ ਵੀ ਇਹ ਕੱਟੀ ਪਹਿਲੇ ਸੂਈ 14 ਪਲੱਸ ਜਾਊਗੀ।
ਹੂੰ
ਸੀਲ ਇਹ ਬਹੁਤ ਜ਼ਿਆਦਾ ਆ। ਇਹਦੀ ਮਾਂ ਖਰਾਬ ਹੋ ਗਈ ਸੀਗੀ, ਆਪਾਂ ਵੇਚਤੀ ਸੀਗੀ, ਤੈਨੂੰ ਯਾਦ ਹੀ ਆ, ਕੱਟਿਆਂ ਵਾਲਿਆਂ ਨੂੰ ਦੇਤੀ ਸੀ।
ਹੂੰ ਹੂੰ ਹੂੰ
ਜ਼ਿਆਦਾ ਬਿਮਾਰ ਹੋ ਗਈ ਸੀ, ਬਚਣ ਦੀ ਕੋਈ ਉਮੀਦ ਨਹੀਂ ਸੀਗੀ। ਇੱਕ ਮਹੀਨਾ ਉਹਨੇ ਦੁੱਧ ਦਿੱਤਾ ਜਿਹੜਾ 2-2 ਕਿੱਲੋ ਡੰਗ ਦਾ, 3-3 ਕਿਤੇ 3.5, ਉਹ ਮੈਂ ਇਸੇ ਨੂੰ ਹੀ ਪਿਆਇਆ ਸੀਗਾ।
ਹੂੰ
7-7 ਕਿੱਲੋ ਦੁੱਧ ਦਿਹਾੜੀ ਦਾ ਪੀਤਾ ਹੋਇਆ ਇਹਦਾ।
ਹੂੰ
ਇੱਕ ਮਹੀਨੇ ਬਾਅਦ ਉਹ ਜਮਾਂ ਮਰਨ ਕਿਨਾਰੇ ਸੀਗੀ ਅਤੇ ਉਸ ਤੋਂ ਬਾਅਦ ਉਹਨੂੰ ਚੁਕਾਤਾ ਸੀ ਕੱਟਿਆਂ ਵਾਲਿਆਂ ਨੂੰ। ਫਿਰ ਇਹਦੇ ਲਈ ਡਾਕਟਰ ਖੁਰਾਣੇ ਨੇ ਲਿਖਿਆ, ਆਪਾਂ ਸੁੱਕਾ ਦੁੱਧ ਲਿਆਂਦਾ, ਇੱਕ ਬੈਗ ਇਹਨੂੰ ਸੁੱਕੇ ਦੁੱਧ ਦਾ ਪਿਆਇਆ ਸੀ।
ਹੂੰ
ਫਿਰ ਇਹ 3 ਮਹੀਨੇ ਦੀ ਹੋ ਗਈ ਸੀ, ਫਿਰ ਇਹਨੂੰ ਫੀਡ ਦੇਣ ਲੱਗ ਗਏ ਸੀ ਅਤੇ ਚਾਰ ਖਾਣ ਲੱਗ ਗਏ, ਅਤੇ ਫੀਡ ਵੀ ਇਹਨੇ ਇੱਕ ਬੈਗ ਹੀ ਖਾਧਾ, ਬਾਅਦ 'ਚ ਇਕੱਲੇ ਚਾਰ 'ਤੇ ਹੋ ਗਈ ਸੀ।
ਹਾਂਜੀ।
ਅਤੇ ਜਾਂ ਜਦੋਂ ਕੋਈ ਮੱਝ ਹੋਰ ਸੂਈ ਹੁੰਦੀ ਸੀ, ਬਾਹਲਾ ਦੁੱਧ ਪੀਂਦੀ ਸੀ ਇਹ, ਕਿਉਂਕਿ ਇਹ ਸੀਸੀ ਨਾਲ ਪੀਣ ਗਿੱਝ ਗਈ ਸੀ, ਬੱਠਲ 'ਚ ਵੀ ਪੀ ਲੈਂਦੀ ਸੀ, ਇਸੇ ਕਰਕੇ ਇਹ ਵਧੀਆ ਤਿਆਰ ਹੋਈ ਆ।
ਹੂੰ ਹੂੰ
ਹੁਣ ਇਹ 2 ਸਾਲ ਅਤੇ 1 ਮਹੀਨੇ ਦੀ ਆ, 2 ਸਾਲ 1 ਮਹੀਨੇ ਦੀ ਆ, ਅਤੇ ਜਿਹੜੀ ਮਰਜ਼ੀ ਮੱਝ ਖੜਿਆ ਦਿਓ, ਵੱਡੀ ਲੱਗੂਗੀ ਮੱਝ ਤੋਂ ਇਹ।
ਦੇਖੋ ਇਹਦੇ, ਹਾਂਜੀ।
ਕਾਰਨ ਕੀ ਆ, ਇਹਦੀ ਹਾਈਟ ਤਾਂ ਹੀ ਆ, ਇਹ ਦੁੱਧ ਪੀਤਾ, ਬਾਹਲਾ ਦੁੱਧ ਪੀਤਿਆ, ਸੰਭਾਈ ਜ਼ਿਆਦੇ ਸੀ, ਕਿਉਂਕਿ ਇਹਦੀ ਮਾਂ ਹੈ ਨਹੀਂ ਸੀ।
ਇਹਦਾ ਹਾਈਟ ਆ ਨਾ ਇਹਦੀ। ਇਹਨੇ ਹਾਈਟ ਬਣ ਗਈ ਇਹਦੀ, ਹਾਂ।
ਇਹਨੂੰ ਆਪਾਂ ਲਾਡ ਪਿਆਰ ਨਾਲ ਪਾਲਿਆ, ਰੋਟੀ ਪਾ ਦੇਣੀ ਜਾਂ ਗੁਰਸ਼ਾਨ ਨੇ ਆਉਣਾ, ਖੁੱਲ੍ਹੀ ਛੱਡ ਲੈਣੀ, ਇਹਦੇ ਥੱਲੇ ਬਹਿ ਜਾਣਾ। ਲੈ ਹੁਣ ਆਮ ਤਾਂ ਪਹਿਲਾਂ ਝੋਟੀਆਂ ਹਿਲਦੀਆਂ, ਇਹਨੂੰ ਜਦੋਂ ਤੁਸੀਂ ਥਣ ਫੜੋਗੇ, ਚੋਵੋਗੇ, ਇਹਨੇ ਪੂਛ ਚੱਕ ਲੈਣੀ ਹੈ। ਜੇ ਗੁਰਸ਼ਾਨ ਹੋਵੇ ਫੇਰ ਇਹਨੇ ਬੈਠਣ ਲੱਗ ਜਾਣਾ, ਹੋ ਸਕਦਾ ਹੁਣ ਵੀ ਬੈਠ ਜਾਵੇ।
ਜਦੋਂ ਆਪਾਂ ਇਹਨੂੰ ਆ ਸਿਰ ਤੇ ਹੱਥ ਮਾਰਨ ਲੱਗੇ ਨਾ, ਐਂ ਕਰਕੇ ਇਸ ਤਰ੍ਹਾਂ ਫਿਰ ਤੇ ਨਾ ਫਿਰ ਥੱਲੇ ਬਹਿ ਜਾਂਦੀ ਹੈਗੀ ਇਹਨੂੰ।
ਤੇ ਹਾਂ, ਜਦੋਂ ਇਹ ਐਂ ਗੁਰਸ਼ਾਨ ਹੱਥ ਫੇਰਦਾ ਏ, ਇਹਨੇ ਥੱਲੇ ਬਹਿ ਕੇ ਗੁਰਸ਼ਾਨ ਦੀ ਬੁੱਕਲ 'ਚ ਐਂ ਪੈ ਜਾਣਾ ਬਸ। ਆਵੇ ਲੱਗ ਗਈ ਨਾ ਪੈਣ, ਹੋ ਸਕਦਾ ਹੁਣ ਇਹ ਬਹਿ ਜਾਵੇ।
ਹੂੰ ਹੂੰ
ਆਵੇ ਇਹਨੇ ਮੈਨੂੰ ਕਹਿਣਾ ਬੈਠ ਗਏ, ਖਹਿਣ ਲੱਗ ਜਾਣਾ ਮੇਰੇ ਨਾਲ।
ਹੂੰ।
ਤੇ ਇਹ ਮੈਂ ਤੁਹਾਨੂੰ ਇਹੀ ਗੱਲ ਕਹਿੰਦਾ ਵੀ ਜੇ ਡੇਅਰੀ ਫਾਰਮ 'ਚੋਂ ਕਾਮਯਾਬ ਹੋਣਾ ਤਾਂ ਬੱਚੇ ਬਚਾਉਣੇ ਪੈਣੇ ਆ, ਬੱਚੇ ਹੀ ਬਚਣੇ ਆ ਡੇਅਰੀ ਫਾਰਮ 'ਚ, ਹੋਰ ਕੁਛ ਨਹੀਂ ਬਚਦਾ।
ਠੀਕ ਆ।
ਮੇਰੇ ਨਾਲ ਕੋਈ ਬਹੁਤ ਡਿਸਕਸ ਕਰ ਲਵੇ। ਜਿੰਨੀਆਂ ਵੱਡੀਆਂ ਗਾਵਾਂ ਏ, ਉਹਨਾਂ ਦੀ ਫੀਡ, ਉਹਨਾਂ ਦੀ ਦੇਖਭਾਲ, ਡਾਕਟਰੀ ਇਲਾਜ, ਸਾਈਲੇਜ ਦਾ ਖਰਚਾ, ਸਾਈਲੇਜ ਪਾਉਣ ਵੇਲੇ ਮੱਕੀ ਬੀਜਣ ਦਾ ਖਰਚਾ, ਡੀਜ਼ਲ ਡੱਪਾ, ਸਾਰਾ ਕੁਛ ਔਸਤ ਕੱਢਣੀ ਆ, ਦੁੱਧ ਵਾਲੇ ਪੈਸਿਆਂ 'ਚੋਂ ਹੀ ਨਿਕਲਣੀ ਆ ਉਹ, ਜਾਂ ਘਰ ਦਾ ਖਰਚਾ ਆਪਾਂ ਚਲਾਉਣਾ, ਜਦੋਂ ਕਿ ਆਪਣੇ ਕੰਮ ਹੀ ਡੇਅਰੀ ਫਾਰਮ ਦਾ ਮੇਨ।
ਹੂੰ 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 ਹੂੰ
ਅਤੇ ਮੰਨ ਕੇ ਚੱਲੋ ਜਦੋਂ ਆਪਾਂ ਬੱਚੇ ਤਿਆਰ ਹੁੰਦੇ ਆ, ਜਿਹੜੀਆਂ ਵੱਡੀਆਂ ਗਾਂਆਂ ਹੋ ਜਾਂਦੀਆਂ ਦੂਜੇ ਸੂਏ ਜਾਂ ਤੀਜੇ ਸੂਏ ਜਾਂ ਮੱਝਾਂ, ਉਹ ਆਪਾਂ ਸੇਲ ਕਰ ਦਿੰਦੇ ਹਾਂ।
ਹੂੰ
ਅਤੇ ਜਿਹੜੇ ਬੱਚੇ ਹੁੰਦੇ ਆ ਆਪਣੇ ਆਪ ਦੇ ਟੀਕੇ ਭਰਾਏ ਹੁੰਦੇ ਆ, ਪਤਾ ਹੁੰਦਾ ਏ। ਜਿਹੜੀ ਗਾਂ ਸੇਲ ਕਰਾਂਗੇ ਵੱਡੇ ਦੂਜੇ ਤੀਜੇ ਸੂਏ, ਉਹ 30 ਲੀਟਰ ਵਾਲੀ ਹੋਊ, ਜਿਹੜਾ ਬੱਚਾ ਆਪਦੇ ਹੱਥੀਂ ਤਿਆਰ ਕੀਤਾ ਉਹ 40 ਵਾਲਾ ਹੋਊਗਾ। ਜੇ ਮੈਂਹ ਦਾ ਬੱਚਾ ਏ, 12 ਕਿੱਲੋ ਵਾਲੀ ਮੈਂਹ ਵੇਚ ਕੇ ਆਪਦਾ ਬੱਚਾ ਤਿਆਰ ਕੀਤਾ, 14 ਤਾਂ ਦੇਊਗਾ ਹੀ ਦੇਊਗਾ। ਜਿਵੇਂ ਆਹ ਕੱਟੀ ਆ, ਹੁਣ ਕਹਿੰਦੇ ਆ ਬਚਦਾ ਨਹੀਂ, ਇਹ ਕੱਟੀ ਕਿਸੇ ਨੇ ਕੱਟਿਆਂ ਗੱਡੀਆਂ ਵਾਲਿਆਂ ਨੂੰ ਦੇਤੀ ਸੀ 3500 ਦੀ, ਸਿਰਫ ਇੱਡੀ ਕੁ ਸੀ ਬਚੂੰਗੜੀ ਜੀ।
ਹੂੰ ਹੂੰ
ਅਤੇ ਤੈਨੂੰ ਯਾਦ ਹੋਣਾ ਕਿ ਮੈਂ ਤੁਰੇ ਜਾਂਦਿਆਂ ਤੈਨੂੰ ਮੈਂ ਅਤੇ ਗੁਰਸ਼ਾਨ ਨੇ ਲੈ ਲਈ ਸੀਗੀ। ਗੁਰਸ਼ਾਨ ਕਹਿੰਦਾ ਡੈਡੀ ਇਹਦੀ ਜਾਨ ਬਚਾਉਣੀ ਆ, ਆਪਾਂ 4500 ਦੀ ਲੈ ਲਈ ਸੀ, ਯਾਦ ਹੈ ਨਾ?
ਹੂੰ ਹੂੰ
ਉਸ ਗੱਲ ਨੂੰ ਅੱਜ 3 ਸਾਲ ਹੋ ਗਏ ਆ।
ਹੂੰ
ਅਤੇ ਇੰਨੀ ਕੁ ਸਾਂਭੀ ਗੁਰਸ਼ਾਨ ਨੇ ਇਹ, ਇਹਨੇ ਟੀਕਾ ਲੈ ਲਿਆ 2 ਸਾਲ ਬਾਅਦ ਹੀ, ਅਤੇ ਹੁਣ ਇਹ ਸੂਈ ਹੋਈ ਆ ਅਤੇ 13 ਲੀਟਰ ਦੁੱਧ ਦੇ ਰਹੀ ਆ।
ਹੂੰ
ਅਤੇ ਰੌਲਾ ਕੀ, ਅਸੀਂ 4500 ਰੁਪਈਆ ਲਾਇਆ ਅਤੇ ਸਾਰੇ ਪਸ਼ੂਆਂ ਦੇ ਜਿਹੜੇ ਬੇਹੇ ਪੱਠੇ ਹੁੰਦੇ ਸੀ, ਉਹਨਾਂ 'ਚ ਦਾਣਾ ਬਚਿਆ ਹੁੰਦਾ ਸੀ, ਉਹ ਇਹਨੂੰ ਪਾ ਦਿੰਦੇ ਸੀ, ਇਸੇ ਕਰਕੇ ਇਹ ਬਚ ਗਈ ਅਤੇ ਕੱਦ ਕਰ ਗਈ। ਕੱਦ ਇਹਨੇ ਤਾਂ ਘੱਟ ਕੀਤਾ ਕਿਉਂਕਿ ਇਹ ਬਹੁਤ ਹੀ ਮਾੜੇ ਘਰੋਂ ਆਈ ਵੀ ਸੀ, ਇਹਦੀ ਤਾਂ ਸਿਰਫ ਜਾਨ ਬਚਾਈ ਆ।
ਹੂੰ।
ਅਤੇ ਹੁਣ ਉਹ ਮੱਝ ਆ ਆਪਣੀ, ਉਹ ਘਰ ਦੀ ਆ, ਉਹ ਵੀ ਦਿਖਾ ਦਿੰਦੇ ਆ।
ਹੁਣ ਸਾਡੀ ਬਾਈ ਵੀਡੀਓ ਬਹੁਤ ਵੱਡੀ ਹੋ ਜੂਗੀ, ਲੰਬੀ ਹੋ ਜੂਗੀ, ਪਰ ਬਸ।
ਕੱਲੀ ਆ ਮੈਂ ਦਿਖਾ ਦਿੰਦੇ ਆ ਬਸ।
ਹੂੰ
ਆਹ ਮੈਂਹ ਜੁਗਨੀ ਆ ਸਾਡੀ, ਥੋੜ੍ਹੀ ਜਿਹੀ ਇਹ ਡਰਦੀ ਆ ਆਮ ਬੰਦਿਆਂ ਤੋਂ। ਅਤੇ ਦੁੱਧ ਹੈਗਾ 18 ਲੀਟਰ ਲੇਵਾ, ਦੇਖ ਲਓ, ਬਹੁਤ ਸਫਾਈ ਵਾਲਾ ਲੇਵਾ ਇਹਦਾ, ਥਣ ਥੁਣ ਬਹੁਤ ਚੰਗੇ ਨੇ। ਅਤੇ ਇਹਦੇ ਮਗਰ ਬੱਚਾ ਆਹ, ਇਹਦਾ ਨਾਂ ਗੁਰਸ਼ਾਨ ਨੇ ਹਜੇ ਧਰਿਆ ਨਹੀਂ, ਕਹਿੰਦਾ ਮੈਂ ਧਰਨਾ ਹਜੇ ਸੋਚਦਾ।
ਹੂੰ
ਰੋਜ਼ ਹੀ ਨੈੱਟ ਤੇ ਦੇਖਣ ਲੱਗ ਜਾਂਦਾ, ਕਿਤੇ ਕਹਿ ਦਿੰਦਾ ਪ੍ਰਿਯੰਕਾ ਰੱਖਣਾ, ਕਿਤੇ ਰਾਧਿਕਾ, ਇਹੋ ਜਿਹੇ ਨਾਮ ਰੱਖੀ ਜਾਂਦਾ।
ਉਹ ਦੂਜੇ ਨਾਮ ਮੈਂ ਕਿਹਾ ਸੀ।
ਸੀਰੀਅਲ 'ਚ ਜਿਹੜੇ ਨਾਮ ਚੱਲਦੇ ਆ, ਉਹ ਜਿਹੇ ਨਾਮ ਲੱਭੀ ਜਾਂਦਾ।
ਹਾਂ ਹਾਂ,
ਤੇ
ਮੈਂ ਕਿਹਾ ਸੀ ਨਹੀਂ, ਇਹਦਾ ਨਾਮ ਆਪਾਂ ਕੁਛ ਹੋਰ ਰੱਖਾਂਗੇ, ਜਿਵੇਂ ਉਹਦਾ ਨਾਮ ਬਰਕਤ ਰੱਖਿਆ ਹੋਇਆ ਗਾ।
ਹੁਣ ਇਹਦਾ ਦੁੱਧ ਬੰਦ ਕੀਤਾ ਵਿਆ, ਇਹਦਾ ਹੁਣ ਦੁੱਧ ਬੰਦ ਕੀਤਾ ਵਿਆ ਨਾ, 3 ਦਿਨ ਹੋ ਗਏ। ਥੋੜ੍ਹਾ ਦੁੱਧ ਪਿਆਉਣੇ ਆ ਕਿਉਂਕਿ ਇਹ ਗੰਦੀ ਫੀਡ ਨਹੀਂ ਖਾਣ ਲੱਗੀ। 15 ਦਿਨ ਦੀ ਹੋ ਗਈ, ਡੀਵਾਰਮਿੰਗ ਵੀ ਕਰਤੀ ਆ ਤੇ ਪਰ ਇਹ ਫੀਡ ਨਹੀਂ ਖਾਣ ਲੱਗੀ। ਹੁਣ ਗੁਰਸ਼ਾਨ ਨੇ ਇਹਦਾ ਦੁੱਧ ਹੀ ਬੰਦ ਕਰਾਤਾ, ਕਹਿੰਦਾ ਡੈਡੀ ਭੁੱਖੀ ਹੋਈ ਫਿਰ ਉਹ ਕਰੂਗੀ, ਖਾਊਗੀ ਫੀਡ।
ਹਾਂਜੀ ਬਈ, ਹੁਣ ਅੱਜ ਦੀ ਸਾਡੀ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ ਪਸ਼ੂਆਂ ਦੇ ਪ੍ਰਤੀ, ਤੇ ਉਮੀਦ ਕਰਦੀ ਹਾਂ ਵੀ
ਕੱਲ੍ਹ ਨੂੰ ਤੁਹਾਨੂੰ ਫਰਸ਼ ਧੋਣ ਵਾਲਾ ਸਿਸਟਮ ਦਿਖਾਵਾਂਗੇ।
ਹਾਂ, ਤੇ
ਫਰਸ਼ਾਂ ਵੇਖ ਲਓ ਕਿੰਨੀਆਂ ਗੰਦੀਆਂ ਇਹਦੇ, ਕੱਲ੍ਹ ਨੂੰ ਦੇਖਿਓ।
ਕੱਲ੍ਹ ਨੂੰ ਵੇਖਿਓ ਤੁਸੀਂ ਵੀ, ਕੱਲ੍ਹ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਲੈ ਕੇ ਆਵਾਂਗੇ ਅਸੀਂ। ਤੇ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਪਸ਼ੂਆਂ ਦੇ ਰਿਲੇਟਡ ਵੀਡੀਓ ਦੇਖਣ ਲਈ, ਤੇ ਆਪਣਾ ਜਿਹੜੇ ਮੈਂ ਦੂਸਰੇ ਬਲੌਗ ਪਾਉਣੀ ਹੈਗੀ ਉਹ ਵੀ ਆਇਆ ਕਰਨਗੇ, ਤੇ ਪਸ਼ੂਆਂ ਦੀਆਂ ਵੀਡੀਓ ਵੀ ਆਇਆ ਕਰਨਗੀਆਂ।
ਕੋਈ ਵੀ ਜਾਣਕਾਰੀ ਹੋਵੇ ਸਾਨੂੰ,
ਜਿਹਦੇ ਤੇ ਸਾਨੂੰ ਵੱਧ ਵਿਊਜ਼ ਆਏ, ਵੱਧ ਕਮੈਂਟ ਆਏ, ਉਸ ਤਰ੍ਹਾਂ ਦੀਆਂ ਵੀਡੀਓ ਸਾਡੇ ਚੈਨਲ ਤੇ ਆਇਆ ਕਰਨਗੀਆਂ।
ਪਸ਼ੂਆਂ ਪ੍ਰਤੀ ਕੋਈ ਵੀ ਨੌਲੇਜ ਚਾਹੀਦੀ ਹੈ ਸਾਨੂੰ, ਤੁਸੀਂ ਕਮੈਂਟ ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ।
ਹਾਂਜੀ
ਜੇਕਰ ਕਿਸੇ ਨੇ ਪਸ਼ੂ ਕੋਈ ਖਰੀਦਣਾ ਜਾਂ ਵੇਚਣਾ, ਉਹ ਵੀ ਸਾਨੂੰ ਮੈਸੇਜ ਕਰ ਸਕਦਾ ਹੈ ਅਤੇ ਮੈਂ ਆਪਣਾ ਕੰਟੈਕਟ ਨੰਬਰ ਦੇ ਦੂੰ, ਕਿਉਂਕਿ ਸਾਡਾ ਸੇਲ ਪਰਚੇਜ ਦਾ ਕੰਮ ਆ ਨਾਲ। ਅਤੇ ਜਾਣੀ ਵਧੀਆ ਕੁਆਲਿਟੀ ਦੇ ਪਸ਼ੂ ਹੋਣ, ਜ਼ਿਆਦਾ ਮਹਿੰਗੇ ਨਾ ਹੋਣ, ਜ਼ਿਆਦਾ ਸਸਤੇ ਨਾ ਹੋਣ। 1 ਲੱਖ ਤੋਂ ਲੈ ਕੇ 1.25 ਲੱਖ ਦੀ ਰੇਂਜ ਤੱਕ ਦੇ ਪਸ਼ੂ ਅਸੀਂ ਜ਼ਿਆਦਾ ਖਰੀਦਦੇ ਅਤੇ ਵੇਚਦੇ ਹਾਂ। 1.5 ਲੱਖ ਤੀਕ ਵੀ ਖਰੀਦ ਵੇਚ ਕਰ ਲੈਂਦੇ ਹਾਂ, ਪਰ ਇਸ ਤੋਂ ਉੱਪਰ ਨਹੀਂ, 50 ਤੋਂ ਥੱਲੇ ਨਹੀਂ ਲੈਂਦੇ ਗੇ। ਕੋਈ ਗਾਂ ਹੋਵੇ, ਜਾਣੀ ਮਾੜੀ ਕੁਆਲਿਟੀ ਵੀ ਨਹੀਂ ਲੈਣੀ ਗੀ।
ਹਾਂਜੀ, ਤੇ ਅੱਜ ਸਾਡੀ ਵੀਡੀਓ ਲੰਬੀ ਹੋ ਗਈ ਆ ਤੇ ਤੁਹਾਡਾ ਟਾਈਮ ਅਸੀਂ ਜ਼ਿਆਦਾ ਲਿਆ ਹੈਗਾ, ਤੇ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਦਿਓ, comment ਕਰ ਦਿਓ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਸਾਰਿਆਂ ਨੂੰ ਬਾਏ ਬਾਏ ਜੀ।